ਵੀਡੀਓ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਸੋਲਰ ਸਮਰਸੀਬਲ ਮੋਟਰਾਂ ਦੇ ਵਿੱਚ ਬਹੁਤ ਵੱਡਾ ਨਾਮ ਹੈ ਨੈਸਾ ਦਾ। ਨੈਸਾ ਦੀ solar submersible solar special motor 7.5 horse power ਦੀ ਇਸ ਮੋਟਰ ਦਾ ਰਿਵਿਊ ਕਰਨ ਲੱਗੇ ਹਾਂ। ਇਸ ਸੋਲਰ ਸਪੈਸ਼ਲ ਮੋਟਰ ਦੀ ਖਾਸੀਅਤ ਹੈ, ਘੱਟ ਧੁੱਪ ਦੇ ਵਿੱਚ, ਬੱਦਲਵਾਈ ਵਾਲੇ ਮੌਸਮ ਦੇ ਵਿੱਚ ਵੀ ਇਹ ਮੋਟਰ ਬਹੁਤ ਘੱਟ ਟ੍ਰਿਪ ਹੁੰਦੀ ਹੈ, ਬਹੁਤ ਘੱਟ ਪਾਣੀ ਘਟਾਉਂਦੀ ਹੈ ਤੇ ਦੂਜੀਆਂ ਨਾਰਮਲ ਗ੍ਰਿਡ ਮੋਟਰਾਂ ਨਾਲੋਂ ਜ਼ਿਆਦਾ ਵਧੀਆ ਪਰਫਾਰਮੈਂਸ ਦਿੰਦੀ ਹੈ। ਇੱਕ ਹਾਈਬ੍ਰਿਡ ਵੇਰੀਏਬਲ ਫ੍ਰੀਕੁਐਂਸੀ ਡਰਾਈਵ ਨਾਲ ਤੁਸੀਂ ਇਹਨੂੰ ਸੋਲਰ ਤੇ, ਗ੍ਰਿਡ ਤੇ ਤੇ ਜਨਰੇਟਰ ਤੇ ਚਲਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹਨੂੰ ਸੋਲਰ ਤੇ ਔਰ ਜਨਰੇਟਰ ਤੇ ਚੱਲਦੀ ਵਿਖਾਵਾਂਗੇ। ਇੱਕ ਸਵਾਲ ਜੋ ਕਿਸਾਨ ਵੀਰਾਂ ਦੁਆਰਾ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਹੈ ਵੀ ਸੋਲਰ ਮੋਟਰ ਤੇ ਗ੍ਰਿਡ ਮੋਟਰ 'ਚ ਕੀ ਫਰਕ ਹੁੰਦਾ ਹੈ। ਕਿਸਾਨ ਵੀਰੋ, ਸੋਲਰ ਮੋਟਰ ਤੇ ਗ੍ਰਿਡ ਮੋਟਰ 'ਚ ਬਹੁਤ ਫਰਕ ਹੁੰਦਾ ਹੈ। ਜਿਹੜੀ ਸੋਲਰ ਮੋਟਰ ਏ, ਉਹ ਗ੍ਰਿਡ ਤੇ ਜਨਰੇਟਰ ਤੇ ਵੀ ਬਹੁਤ ਘੱਟ ਲੋਡ ਲੈਂਦੀ ਏ ਤੇ ਜਦੋਂ ਤੁਸੀਂ ਉਹਨੂੰ ਸੋਲਰ ਤੇ ਚਲਾਉਂਦੇ ਹੋ, ਉਸ ਟਾਈਮ ਤੇ ਜੇ ਬੱਦਲਵਾਈ ਵਾਲਾ ਮੌਸਮ ਏ ਜਾਂ ਫਿਰ ਘੱਟ ਧੁੱਪ ਵਾਲਾ ਮੌਸਮ ਏ, ਉਹਦੇ ਵਿੱਚ ਵੀ ਉਹਦੀ ਪਰਫਾਰਮੈਂਸ ਆਮ ਨਾਰਮਲ ਗ੍ਰਿਡ ਮੋਟਰ ਨਾਲੋਂ ਵਧੀਆ ਹੁੰਦੀ ਏ। ਓਰੀਜਨਲ ਨੈਸਾ ਸੋਲਰ ਮੋਟਰ ਦੇ ਵਿੱਚ ਤੁਹਾਨੂੰ ਪੰਪ ਤੇ ਤੇ ਮੋਟਰ ਤੇ ਨੈਸਾ ਦੀ ਬ੍ਰਾਂਡਿੰਗ ਮਿਲ ਜੇਗੀ। ਇਹ ਮੋਟਰ ਸਾਡੇ ਤੋਂ ਖਰੀਦੀ ਏ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਬਰੇ ਦੇ ਕਿਸਾਨ ਖੁਸ਼ਪ੍ਰੀਤ ਸਿੰਘ ਨੇ। ਖੁਸ਼ਪ੍ਰੀਤ ਸਿੰਘ ਨੇ ਸੋਲਰ ਸਿਸਟਮ ਕਿਸੇ ਹੋਰ ਫਰਮ ਤੋਂ ਲਵਾਇਆ ਸੀ। ਜਿਹੜੀ ਮੋਟਰ ਸੋਲਰ ਫਰਮ ਨੇ ਦਿੱਤੀ ਸੀ, ਉਹਨੇ ਪਾਣੀ ਨਹੀਂ ਦਿੱਤਾ। ਉਹ ਚੇਂਜ ਕਰਕੇ ਉਹਨਾਂ ਨੇ ਹੁਣ ਉੱਥੇ ਇੱਕ ਹੋਰ ਮੋਟਰ ਪਾਈ ਏ। ਉਸ ਮੋਟਰ ਦੀ ਪਰਫਾਰਮੈਂਸ ਅਸੀਂ ਤੁਹਾਨੂੰ ਪਹਿਲਾਂ ਵਿਖਾ ਦਿੰਨੇ ਆ। ਜੁਲਾਈ 2024, ਉਮਸ ਜੀ ਵਾਲਾ ਇਸ ਟਾਈਮ ਮੌਸਮ ਚੱਲਦਾ ਪਿਆ, ਧੁੱਪ ਖਾਸ ਤਿੱਖੀ ਨਹੀਂ ਹੁੰਦੀ ਹੁਣ। ਇਹ ਜਿਹੜੀ ਮੋਟਰ ਇਹਨਾਂ ਨੇ ਪਹਿਲਾਂ ਪਾਈ ਏ, ਉਹਦਾ ਪਾਣੀ ਏ 3 ਇੰਚੀ ਭਰ ਕੇ ਪਾਣੀ ਇਸ ਟਾਈਮ ਮੋਟਰ ਦਿੰਦੀ ਪਈ ਏ। ਇਹ ਮੋਟਰ ਕੱਢ ਕੇ, ਇਹਨੂੰ ਬਦਲ ਕੇ ਫਿਰ ਆਪਾਂ ਇੱਥੇ ਨੈਸਾ ਦੀ ਮੋਟਰ ਇੰਸਟਾਲ ਕਰਨੀ ਏ। ਨੈਸਾ ਦੀ ਸੋਲਰ ਸਪੈਸ਼ਲ ਮੋਟਰ ਏ ਜਿਹੜੀ, ਉਹ ਪ੍ਰੋਪਰ ਜੇ ਤੁਹਾਡੇ ਸੋਲਰ ਪੈਨਲ ਨੇ, ਨੰਬਰ ਆਫ ਪੈਨਲ ਪੂਰੇ ਨੇ, ਤੇ ਉਹ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਏ। ਆਮ ਨਾਰਮਲ ਇਹਨਾਂ ਮੋਟਰਾਂ ਨਾਲੋਂ ਉਹਦੀ ਪਰਫਾਰਮੈਂਸ ਜ਼ਿਆਦਾ ਏ। ਸਭ ਤੋਂ ਵੱਡੀ ਗੱਲ, ਨੈਸਾ ਜਿਹੜੀ ਮੋਟਰ ਏ, ਉਹ ਬੱਦਲਵਾਈ ਦੇ ਵਿੱਚ ਵਾਟਰ ਡ੍ਰੌਪ ਘੱਟ ਕਰਦੀ ਏ। ਇਹ ਨਾਰਮਲ ਮੋਟਰ ਚੱਲਦੀ ਪਈ ਏ। ਇਹਦੇ ਵਿੱਚ ਵੇਖ ਲਓ, ਇਸ ਟਾਈਮ ਇਹ 43 ਫ੍ਰੀਕੁਐਂਸੀ ਤੇ ਚੱਲਦੀ ਪਈ ਏ। 43 ਫ੍ਰੀਕੁਐਂਸੀ ਤੇ 10.75 ਐਂਪੀਅਰ ਲੈਂਦੀ ਪਈ ਏ। 43 ਫ੍ਰੀਕੁਐਂਸੀ ਹੈ, 10.75 ਐਂਪੀਅਰ ਨੇ ਤੇ 380-90 ਵੋਲਟ ਇਸ ਟਾਈਮ DC ਦੇ ਪੈਨਲਾਂ ਤੋਂ ਆਉਂਦੇ ਪਏ ਨੇ। 43 ਫ੍ਰੀਕੁਐਂਸੀ ਲੈ ਕੇ ਇਹ ਮੋਟਰ ਇੰਨਾ ਕੁ ਪਾਣੀ ਕੱਢਦੀ ਪਈ ਹੈ। ਇਹ ਮੋਟਰ ਨੂੰ ਬਾਹਰ ਕੱਢਾਂਗੇ। ਇਹ ਮੋਟਰ ਕੱਢ ਕੇ ਇਹਦੀ ਜਗ੍ਹਾ ਤੇ ਨੈਸਾ ਦੀ ਮੋਟਰ ਇੰਸਟਾਲ ਕਰਕੇ ਉਹਦੀ ਪਰਫਾਰਮੈਂਸ ਤੁਹਾਨੂੰ ਵਿਖਾਉਂਦੇ ਆ ਵੀ ਨੈਸਾ ਕਿੰਨੀ ਫ੍ਰੀਕੁਐਂਸੀ ਤੇ ਚੱਲਦੀ ਹੈ। ਆਹ ਮੋਟਰ ਬਾਹਰ ਕੱਢ ਲਈ ਗਈ ਹੈ। ਇਹ ਮੋਟਰ ਕੱਢ ਕੇ ਹੁਣ ਇੱਥੇ ਨੈਸਾ ਦੀ ਮੋਟਰ ਪਾਉਂਦੇ ਆ, ਫਿਰ ਤੁਹਾਨੂੰ ਵਿਖਾਵਾਂਗੇ ਵੀ ਕਿੰਨੀ ਫ੍ਰੀਕੁਐਂਸੀ ਤੇ ਇਹ ਚੱਲਦੀ ਹੈ। ਮੋਟਰ ਚੇਂਜ ਕਰਕੇ ਨੈਸਾ ਮੋਟਰ ਇੱਥੇ ਪਾ ਦਿੱਤੀ ਗਈ ਹੈ ਤੇ ਹੁਣ ਜਿਹੜਾ ਮੌਸਮ ਹੈ, ਇਹਦੇ ਵਿੱਚ ਕੁਛ-ਕੁਛ ਬੱਦਲ ਵੀ ਨੇ ਤੇ ਟਾਈਮ ਵੀ ਕਾਫੀ ਹੋ ਗਿਆ ਹੈ। ਨੈਸਾ ਦੀ 7.5 ਹਾਰਸ ਪਾਵਰ ਦੀ ਇੱਥੇ ਮੋਟਰ ਪਾਈ ਹੈ।
ਪਾਣੀ ਦਾ ਫਲੋ ਤੁਸੀਂ ਵੇਖ ਸਕਦੇ ਹੋ, ਜਦੋਂ ਫੁੱਲ ਧੁੱਪ ਹੋਏਗੀ ਉਦੋਂ ਇਹਦਾ ਫੁੱਲ ਪ੍ਰੈਸ਼ਰ ਹੋਏਗਾ। ਕਿਸਾਨ ਵੀਰ ਦੇ ਕਹਿਣ ਮੁਤਾਬਕ ਬੱਦਲਵਾਈ ਦੇ ਵਿੱਚ ਉਹ ਮੋਟਰ ਬਿਲਕੁਲ ਡ੍ਰੌਪ ਕਰ ਜਾਂਦੀ ਸੀ, ਵਾਟਰ ਅੱਧੀ ਨਾਲ ਪਾਣੀ ਦੀ ਕੱਢਣ ਲੱਗ ਜਾਂਦੀ ਸੀ। ਮੋਟਰ ਪਾਈ ਹੈ ਆਪਾਂ ਪਿੰਡ ਬਰੇ, ਡਿਸਟ੍ਰਿਕਟ ਮਾਨਸਾ, ਕਿਸਾਨ ਖੁਸ਼ਪ੍ਰੀਤ ਸਿੰਘ। ਜੇ ਕਿਸੇ ਕਿਸਾਨ ਵੀਰ ਦੇ ਪਹਿਲਾਂ ਤੋਂ ਸੋਲਰ ਪੰਪ ਲੱਗਿਆ ਏ, ਉਹਨਾਂ ਦੇ ਵੀ ਸੇਮ ਦਿੱਕਤ ਏ, ਬੱਦਲਵਾਈ ਦੇ ਵਿੱਚ ਮੋਟਰ ਪਾਣੀ ਜ਼ਿਆਦਾ ਘਟਾ ਜਾਂਦੀ ਹੈ ਜਾਂ ਬੰਦ ਹੋ ਜਾਂਦੀ ਹੈ, ਟ੍ਰਿਪ ਇਸ਼ੂ ਆਉਂਦਾ, ਸੋਲਰ ਮੋਟਰ ਖਰੀਦਣਾ ਚਾਹੁੰਦਾ ਤੇ ਉਹ ਕਿਸਾਨ ਖੁਸ਼ਪ੍ਰੀਤ ਸਿੰਘ ਦਾ ਸਾਡੇ ਕੋਲੋਂ ਨੰਬਰ ਲੈ ਕੇ ਵੀ ਇਹਨਾਂ ਨਾਲ ਗੱਲ ਕਰ ਸਕਦਾ ਤੇ ਆਪਣੀ ਤਸੱਲੀ ਕਰ ਸਕਦਾ। ਜਿਵੇਂ ਤੁਹਾਨੂੰ ਦੱਸਿਆ ਵੀ ਹੁਣ ਥੋੜ੍ਹਾ ਜਿਹਾ ਮੌਸਮ ਠੰਡਾ ਜਿਹਾ ਹੋਇਆ, ਇਸ ਟਾਈਮ 38 ਫ੍ਰੀਕੁਐਂਸੀ ਚੱਲਦੀ ਹੈ। ਪਹਿਲਾਂ ਵਾਲੀ ਮੋਟਰ 43 ਫ੍ਰੀਕੁਐਂਸੀ ਤੇ ਚੱਲਦੀ ਪਈ ਸੀ, ਇਹ ਮੋਟਰ 38 ਫ੍ਰੀਕੁਐਂਸੀ ਤੇ ਚੱਲਦੀ ਪਈ ਹੈ ਤੇ 10.7 ਐਂਪੀਅਰ ਲੈਂਦੀ ਪਈ ਹੈ। ਤੇ ਜੇ ਵੋਲਟੇਜ ਦੀ ਗੱਲ ਕਰੀਏ, ਉਦੋਂ 380 ਵੋਲਟੇਜ ਸੀ, 390 ਵੋਲਟੇਜ ਸੀ, ਇਸ ਟਾਈਮ 340 350 ਵੋਲਟੇਜ ਜਿਹੜੀ ਪੈਨਲਾਂ ਤੋਂ ਆਉਂਦੀ ਪਈ ਹੈ। ਵੋਲਟੇਜ ਵੀ ਘਟ ਗਈ ਹੈ। ਉਦੋਂ 380 90 ਵੋਲਟ ਤੇ ਉਹ ਮੋਟਰ ਇੰਨੇ ਐਂਪੀਅਰ ਲੈ ਕੇ ਤੇ ਇਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਪਾਣੀ ਕੱਢਦੀ ਪਈ ਸੀ, ਪਰ ਇਹ ਮੋਟਰ 38 ਫ੍ਰੀਕੁਐਂਸੀ ਤੇ ਵੀ ਪਾਣੀ ਕੱਢਦੀ ਪਈ ਹੈ ਤੇ ਲਗਭਗ 25 ਫ੍ਰੀਕੁਐਂਸੀ ਤੇ ਇਹ ਮੋਟਰ ਪਾਣੀ ਚੁੱਕ ਲੈਂਦੀ ਹੈ। ਜਦੋਂ ਫ੍ਰੀਕੁਐਂਸੀ 25 ਹੁੰਦੀ ਹੈ, ਮੋਟਰ ਪਾਣੀ ਚੁੱਕਣਾ ਸਟਾਰਟ ਕਰ ਦਿੰਦੀ ਹੈ। ਇਸ ਟਾਈਮ ਸੂਰਜ ਬਿਲਕੁਲ ਬੱਦਲ ਦੇ ਓਹਲੇ ਵੇ, ਫਿਰ ਵੀ ਸਿਸਟਮ ਬਹੁਤ ਵਧੀਆ ਪਰਫਾਰਮ ਕਰਦਾ ਪਿਆ। ਇਸ ਤੋਂ ਬਾਅਦ ਸ਼ਾਮ ਪੈ ਗਈ, ਰਾਤ ਨੂੰ ਕਿਸਾਨ ਨੇ ਜਨਰੇਟਰ ਤੇ ਮੋਟਰ ਨੂੰ ਚਲਾਇਆ। ਇਹ ਸ਼ਾਮ ਦਾ ਟਾਈਮ ਹੈ, ਧੁੱਪ ਬਿਲਕੁਲ ਜਾ ਚੁੱਕੀ ਹੈ, ਸਿਰਫ ਚਾਨਣ ਹੈ। ਇਸ ਟਾਈਮ ਇਹੀ ਨੈਸਾ ਦੀ ਮੋਟਰ ਕਿਸਾਨ ਵੀਰ ਜਨਰੇਟਰ ਤੇ ਚਲਾ ਰਿਹਾ ਹੈ। ਮੋਟਰ ਦੀ ਪਰਫਾਰਮੈਂਸ ਟੈਸਟ ਕਰਨ ਵਾਸਤੇ ਆਪਾਂ ਇਸ ਮੋਟਰ ਨੂੰ ਜਨਰੇਟਰ ਤੇ ਚਲਾ ਕੇ ਵੇਖਿਆ। 2 ਸਿਲੰਡਰ ਜਨਰੇਟਰ ਏ, ਆਇਸ਼ਰ ਟਰੈਕਟਰ ਦੇ ਇੰਜਨ ਵਾਲਾ ਜਨਰੇਟਰ ਏ। 48 ਫ੍ਰੀਕੁਐਂਸੀ ਇਸ ਟਾਈਮ ਚੱਲਦੀ ਪਈ ਹੈ, 47 48 ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਹੈ। 14 ਪੌਣੇ 15 ਐਂਪੀਅਰ ਲੈ ਕੇ ਮੋਟਰ ਇਸ ਟਾਈਮ ਚੱਲਣ ਡਈ ਹੈ ਤੇ ਜਨਰੇਟਰ ਬਿਲਕੁਲ ਬੰਦ ਰੇਸ ਤੇ ਚੱਲਦਾ ਪਿਆ। ਜਿਹੜੀ ਮੋਟਰ ਇਹਨਾਂ ਨੇ ਪਹਿਲਾਂ ਪਾਈ ਸੀ, ਜਦੋਂ ਉੱਤੇ ਜਨਰੇਟਰ ਟੈਸਟ ਕਰਦੇ ਸਨ ਤੇ ਜਨਰੇਟਰ ਕਾਫੀ ਰੇਸ ਕਰਕੇ ਫਿਰ ਚੱਲਦਾ ਸੀ, ਫਿਰ ਜਾ ਕੇ ਪਾਣੀ ਕੱਢਦੀ ਸੀ। ਉਹ ਮੋਟਰ ਇੰਨੀ ਕੁ ਰੇਸ ਤੇ ਬਿਲਕੁਲ ਥੋੜ੍ਹਾ ਪਾਣੀ ਕੱਢਦੀ ਸੀ, ਪਰ ਇਹ ਸੋਲਰ ਮੋਟਰ ਜਨਰੇਟਰ ਤੇ ਵੀ ਘੱਟ ਕੰਜੰਪਸ਼ਨ ਕਰਦੀ ਏ, ਘੱਟ ਐਂਪੀਅਰ ਲੈਂਦੀ ਏ ਔਰ ਘੱਟ ਵੋਲਟੇਜ, ਘੱਟ ਲੋਡ ਪਾ ਕੇ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਏ। ਇਹ ਆਇਸ਼ਰ ਦਾ 2 ਸਿਲੰਡਰ ਜਨਰੇਟਰ ਏ ਔਰ ਇਸ ਟਾਈਮ ਬਿਲਕੁਲ ਬੰਦ ਰੇਸ ਤੇ ਚੱਲਦਾ ਪਿਆ। ਬਿਲਕੁਲ ਬੰਦ ਰੇਸ ਤੇ ਵੀ ਇਹ ਜਨਰੇਟਰ 48 ਫ੍ਰੀਕੁਐਂਸੀ ਤੇ ਮੋਟਰ ਨੂੰ ਚਲਾਉਂਦਾ ਪਿਆ, ਜਦ ਕਿ ਨਾਰਮਲ ਮੋਟਰ ਤੇ ਜਨਰੇਟਰ ਪੂਰੇ ਲੋਡ ਤੇ ਚੱਲਦਾ ਸੀ। ਤੁਹਾਨੂੰ ਅਸੀਂ ਤੁਹਾਡੇ ਵਿਸ਼ਵਾਸ ਲਈ ਵਿਖਾ ਦਿੰਦੇ ਹਾਂ ਵੀ ਆਹ ਵੇਖੋ, ਬਿਲਕੁਲ ਰੇਸ ਖੋਲ੍ਹੀ ਏ ਔਰ ਬੰਦ ਰੇਸ ਤੇ ਮੋਟਰ ਇਸ ਟਾਈਮ ਜਨਰੇਟਰ ਤੇ ਚੱਲਦੀ ਪਈ ਹੈ। ਨੈਸਾ ਦੀ solar submersible solar special motor ਨੂੰ ਤੁਸੀਂ ਹਾਈਬ੍ਰਿਡ VFD ਦੇ ਨਾਲ ਜਨਰੇਟਰ ਤੇ, ਗ੍ਰਿਡ ਤੇ ਤੇ ਸੋਲਰ ਤੇ, ਤਿੰਨਾਂ ਤੇ ਬਹੁਤ ਘੱਟ ਐਂਪੀਅਰਾਂ ਤੇ ਚਲਾ ਸਕਦੇ ਹੋ। ਬਹੁਤ ਘੱਟ ਐਂਪੀਅਰ ਲੈਂਦੀ ਹੈ, ਬਹੁਤ ਘੱਟ ਲੋਡ ਪਾਉਂਦੀ ਹੈ ਤੇ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹ ਸਵਾਲ ਸੀ ਕਿ ਸੋਲਰ ਮੋਟਰ ਜਨਰੇਟਰ ਤੇ ਗ੍ਰਿਡ ਤੇ ਚੱਲ ਜਾਂਦੀ ਹੈ ਜਾਂ ਨਹੀਂ ਚੱਲਦੀ, ਤੇ ਤੁਸੀਂ ਆਪਣੇ ਅੱਖੀਂ ਵੇਖ ਸਕਦੇ ਹੋ, ਸੋਲਰ, ਜਨਰੇਟਰ ਤੇ ਗ੍ਰਿਡ ਤਿੰਨਾਂ ਤੇ ਤੁਸੀਂ ਇਹਨੂੰ ਚਲਾ ਸਕਦੇ ਹੋ। ਇੱਕ ਵਧੀਆ ਚੰਗੀ ਕੁਆਲਿਟੀ ਦਾ A grade solar system ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਆਪਣੇ ਵਧੀਆ ਕੁਆਲਿਟੀ ਦੇ A grade solar system ਤੇ ਚੰਗੀ ਸਰਵਿਸ ਕਰਕੇ। ਜੇਕਰ ਤੁਸੀਂ ਇੱਕ ਚੰਗਾ ਵਧੀਆ ਕੁਆਲਿਟੀ ਦਾ A grade system ਲਵਾਉਣਾ ਚਾਹੁੰਦੇ ਹੋ ਜਾਂ ਤੁਹਾਡੇ ਪਹਿਲਾਂ ਤੋਂ ਕੋਈ ਸੋਲਰ ਸਿਸਟਮ ਲੱਗਿਆ ਉਹਨੂੰ ਰਿਪੇਅਰ ਕਰਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨੰਬਰ 9814571211 ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਡੇ ਕਿਸੇ VFD drive ਦੇ ਵਿੱਚ ਕੋਈ ਐਰਰ ਦੀ ਸਮੱਸਿਆ ਹੈ, ਡਰਾਈਵ ਟ੍ਰਿਪ ਕਰਦੀ ਏ, ਬੱਦਲਵਾਈ ਦੇ ਵਿੱਚ ਇੱਕਦਮ ਮੋਟਰ ਪਾਣੀ ਛੱਡ ਜਾਂਦੀ ਏ, ਇਦਾਂ ਦੀ ਕੋਈ ਵੀ ਦਿੱਕਤ ਆ ਰਹੀ ਏ, ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਏ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਵੀ ਜੇ ਕੋਈ ਤੁਸੀਂ ਸੋਲਰ ਸਿਸਟਮ ਕਿਸੇ ਹੋਰ ਫਰਮ ਤੋਂ ਲਵਾਇਆ ਏ, ਤੁਹਾਡਾ ਪਾਣੀ ਨਹੀਂ ਪੂਰਾ ਹੋਇਆ, ਜਿੰਨਾ ਉਹ ਸੋਲਰ ਫਰਮ ਨੇ ਵਾਅਦਾ ਕੀਤਾ ਸੀ ਉਸ ਹਿਸਾਬ ਨਾਲ ਪਰਫਾਰਮੈਂਸ ਨਹੀਂ ਬਣੀ, ਜਾਂ ਫਿਰ ਤੁਹਾਨੂੰ ਸਮਝ ਨਹੀਂ ਆਉਂਦੀ ਤੁਹਾਡਾ ਸੋਲਰ ਸਿਸਟਮ ਕਿਵੇਂ ਵਧੀਆ ਕੰਮ ਕਰਨ ਲੱਗੇਗਾ, ਬੇਝਿਜਕ ਕੋਈ ਵੀ ਸਲਾਹ ਲੈਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਤੇ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.